ਫਿਰ ਉਸ ਦੇ ਵਿੱਚ ਬੈਠ ਕੇ ਭੋਜਨ ਛਕਦੇ ਸੀ। ਕਹਿੰਦੇ ਸੀ ਅਸੀਂ ਸੁੱਚੇ ਥਾਂ ਤੇ ਭੋਜਨ ਛਕਦੇ ਹਾਂ। ਜੇ ਹੁਣ ਸਤਿਗੁਰੂ ਜੀ ਦੇ ਕੋਲ ਆਉਂਦੇ ਨੇ, ਪੰਗਤ ਵਿੱਚ ਬੈਠਣਾ ਪੈਂਦਾ ਹੈ। ਜਿਹੜੇ ਕਹਿੰਦੇ ਸੀ ਸ਼ੂਦਰ ਦੇ ਮੱਥੇ ਲੱਗ ਜਾਈਏ, ਇਸ਼ਨਾਨ ਭ੍ਰਿਸ਼ਟ ਹੋ ਜਾਂਦਾ ਹੈ, ਪੂਜਾ ਭੰਗ ਹੋ ਜਾਂਦੀ ਏ, ਦੁਬਾਰਾ ਇਸ਼ਨਾਨ ਕਰਨਾ ਪੈਂਦਾ ਹੈ, ਭ੍ਰਿਸ਼ਟੇ ਜਾਈਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਰਤਾਰਾ ਵਰਤਾ ਦਿੱਤਾ ਹੈ। ਗੁਰੂ ਘਰ ਦੇ ਵਿੱਚ ਸਾਰੇ ਬਰਾਬਰ ਨੇ, ਨਾ ਕੋਈ ਇੱਥੇ ਉੱਚਾ ਏ, ਨਾ ਕੋਈ ਇੱਥੇ ਨੀਵਾਂ ਏ, ਸਾਰੇ ਇੱਕ ਪੰਗਤ ਵਿੱਚ ਬੈਠਣ। ਇੱਕ ਪੰਗਤ ਵਿੱਚ ਬੈਠਣ ਤੋਂ ਭਾਵ ਹੀ ਇਹ ਹੁੰਦਾ ਕੋਈ ਉੱਚਾ ਨੀਵਾਂ ਨਹੀਂ, ਸਾਰੇ ਬਰਾਬਰ ਨੇ। ਜਿਹੜੇ ਜਿਹੜੇ ਬਰਾਬਰ ਬੈਠ ਕੇ ਛਕਦੇ ਨੇ, ਬਰਾਬਰ ਇੱਕ ਜਲ ਵਿੱਚ ਇਸ਼ਨਾਨ ਕਰਦੇ ਨੇ, ਕੋਈ ਵੱਡਾ ਛੋਟਾ ਨਹੀਂ। ਪੰਡਤਾਂ ਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ, ਬ੍ਰਾਹਮਣਾਂ ਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਦੋਂ ਕੋਲ ਆਏ ਨੇ ਤੇ ਪਹਿਲਾਂ ਲੰਗਰ ਚੋਂ ਪ੍ਰਸ਼ਾਦਾ ਛਕਣਾ ਹੀ ਪਿਆ। ਸਿੱਖਾਂ ਨੇ ਅੱਗੇ ਨਹੀਂ ਲੰਘਣ ਦਿੱਤਾ। ਅੱਗੇ ਤਾਂ ਜਾਵੋਗੇ, ਸਤਿਗੁਰੂ ਜੀ ਦੀ ਆਗਿਆ, ਪਹਿਲਾਂ ਭੋਜਨ ਛਕਣਾ ਪਵੇਗਾ, ਪਹਿਲਾਂ ਪ੍ਰਸ਼ਾਦਾ ਛਕਣਾ ਪਵੇਗਾ। ਦੇ ਵੀ ਬਚਨ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਜਿਵੇਂ ਜਿਹੜਾ ਚਮੜੇ ਦਾ ਕੰਮ ਕਰੇ ਸੋ ਚਮਿਆਰ ਕਹਿਆ ਜਾਂਦਾ ਹੈ, ਲੋਹੇ ਦਾ ਕੰਮ ਕਰੇ ਸੋ ਲੁਹਾਰ ਕਹਿਆ ਜਾਂਦਾ ਹੈ, ਜਿਹੜਾ ਖੇਤੀਬਾੜੀ ਕਰੇ, ਜ਼ਮੀਨ ਨੂੰ ਵਾਹੁਣ ਦਾ ਕੰਮ ਕਰੇ, ਜ਼ਿਮੀਂਦਾਰ ਕਿਹਾ ਜਾਂਦਾ ਹੈ। ਇਸੇ ਪ੍ਰਕਾਰ ਜਿਹੜਾ ਬ੍ਰਹਮ ਦੀ ਵਿਚਾਰ ਕਰੇ ਸੋ ਬ੍ਰਾਹਮਣ ਕਿਹਾ ਜਾਂਦਾ ਹੈ। ਜੇ ਬ੍ਰਾਹਮਣ ਦਾ ਪੁੱਤਰ ਹੋਵੇ, ਮਹਾਰਾਜ ਆਪ ਜੀ ਸੋਢ ਰਾਮਦਾਸ ਸਤਿਗੁਰੂ ਕਹਾਵੈ। ਜੇ ਬ੍ਰਾਹਮਣਾਂ ਨੇ ਉੱਚੀ ਜਾਤ ਦਾ ਹੰਕਾਰ ਕੀਤਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਸੇ ਪ੍ਰਕਾਰ ਆਪਣੇ ਪ੍ਰਭਾਵ ਹੇਠ ਲਿਆਉਣ ਦਾ ਯਤਨ ਕੀਤਾ ਤੇ ਸਤਿਗੁਰੂ ਜੀ ਨੇ ਬਚਨ ਕੀਤਾ, ਬ੍ਰਾਹਮਣੋ ਡਰਦੇ ਨੇ ਅਸੀਂ ਤੁਹਾਡੇ ਤੋਂ, ਖੱਤਰੀ ਕੋ ਪੂਤ ਹੋ ਕੇ ਬ੍ਰਾਹਮਣ ਕੋ ਨਾਹੀ। ਬ੍ਰਾਹਮਣ ਦਾ ਪੁੱਤ ਨਹੀਂ ਜਿਹੜਾ ਮੈਂ ਡਰ ਜਾਵਾਂਗਾ, ਖੱਤਰੀ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੁਪੁੱਤਰ ਹਾਂ। ਪਰ ਜਿਸ ਵੇਲੇ ਖਾਲਸਾ ਪੰਥ ਦੀ ਸਿਰਜਣਾ ਕਰ ਦਿੱਤੀ ਨਾ, ਫਿਰ ਨਹੀਂ ਸਤਿਗੁਰੂ ਜੀ ਨੇ ਕਿਹਾ ਮੈਂ ਸੋਢੀ ਹਾਂ। ਫਿਰ ਸਤਿਗੁਰੂ ਜੀ ਨੇ ਇਹ ਨਹੀਂ ਕਿਹਾ ਕਿ ਅਸੀਂ ਖੱਤਰੀ ਹਾਂ। ਫਿਰ ਬਚਨ ਕਰ ਦਿੱਤਾ, ਖਾਲਸਾ ਹਮਾਰੀ ਜਾਤ। ਹੁਣ ਅਸੀਂ ਅੰਮ੍ਰਿਤ ਛਕ ਲਿਆ, ਜਾਤ ਪਾਤ ਤੋਂ ਰਹਿਤ ਹੋ ਗਏ ਆ, ਅਸੰਗ ਹੋ ਗਏ ਆ, ਸਾਡੀ ਜਾਤ ਵੀ ਖਾਲਸਾ ਹੈ। ਖਾਲਸਾ ਹਮਾਰੀ ਪਾਤ, ਸਾਡੀ ਗੋਤ, ਜਿਸ ਨੂੰ ਸਰਨੇਮ ਕਿਹਾ ਜਾਂਦਾ ਹੈ। ਸਾਡਾ ਸਰਨੇਮ, ਸਾਡਾ ਤਖੱਲਸ, ਸਾਡੀ ਪਾਤੀ, ਸਾਡੀ ਪੰਕਤੀ, ਸਾਡੀ ਗੋਤ ਵੀ ਖਾਲਸਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਬਾਣੀ ਯੋ ਬਖਾਨੀ ਹੈ। ਤੇ ਸਤਿਗੁਰੂ ਜੀ ਨੇ ਕਿਰਪਾਲਤਾ ਕੀਤੀ, ਜਿਹੜਾ ਵੀ ਮਾਈ ਭਾਈ ਅੰਮ੍ਰਿਤ ਛਕ ਲਈ ਉਹ ਖਾਲਸਾ ਹੈ। ਇਸਲਾਮ।